ਕਰੇਗੀ। ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਵਾ, ਲਾਰਿਆਂ ਤੋਂ ਬਿਨਾਂ ਇਸ ਸਰਕਾਰ ਨੇ ਵੀ ਸਾਡੇ ਵਾਸਤੇ ਕੁਝ ਨਹੀਂ ਕੀਤਾ, ਜਿਉਂਦਿਆਂ ਤਿਉਂ ਹੀ ਸਾਨੂੰ ਰੱਖਿਆ ਹੈ। ਸਾਡਾ ਗੋਇੰਦਵਾਲ ਥਰਮਲ ਪਲਾਂਟ, ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ, ਜੋ ਪਿਛਲੇ ਸਮੇਂ ਵਿੱਚ ਕਿਹਾ ਸੀ ਸਰਕਾਰ ਨੇ ਖਰੀਦ ਲਿਆ ਵਾ, ਲੇਕਿਨ ਉਹ ਹੀ ਏਜੰਸੀ ਚਲਾ ਰਹੀ ਆ। ਕੋਈ ਅਜੇ ਤਾਈਂ ਉੱਥੇ ਕੋਈ ਸਰਕਾਰੀ ਮੁਲਾਜ਼ਮ ਨਹੀਂ, ਕੋਈ ਵੀ ਕਿਸੇ ਤਰੀਕੇ ਦੇ ਨਾਲ ਕੋਈ ਇਹ ਨਹੀਂ ਪਤਾ ਲੱਗ ਰਿਹਾ ਕਿ ਸਰਕਾਰ ਨੇ ਖਰੀਦਿਆ ਵੀ ਆ ਕਿ ਨਹੀਂ ਖਰੀਦਿਆ। ਇੱਕ ਝੂਠ ਹੀ ਫੈਲਾ ਦਿੱਤਾ ਗਿਆ ਕਿ ਸਰਕਾਰ ਨੇ ਖਰੀਦਿਆ। ਚਲੋ ਖਰੀਦਿਆ ਹੋਊਗਾ, ਲੇਕਿਨ ਕੋਈ ਵੀ ਉੱਥੇ ਸਰਕਾਰੀ ਢਾਂਚਾ ਨਹੀਂ ਗਾ। ਜਿਉਂ ਦਾ ਤਿਉਂ ਜਿੱਦਾਂ ਦੀਆਂ ਪਹਿਲਾਂ ਹੀ ਮੁਲਾਜ਼ਮਾਂ ਦੀਆਂ ਕਿਰਤੀਆਂ ਦੀਆਂ ਤਨਖਾਹਾਂ, ਉਸੇ ਤਰੀਕੇ ਨਾਲ ਹੀ ਚੱਲਦਾ ਪਿਆ ਵਾ। ਕੋਈ ਕਿਸੇ ਨੂੰ ਸਰਕਾਰੀ ਤੌਰ ਤੇ ਕੋਈ ਵੀ ਬੈਨੀਫਿਟ ਨਹੀਂ ਗਾ, ਉਹ ਏਜੰਸੀ ਚਲਾ ਰਹੀ ਆ। ਸੋ ਸਾਥੀਓ, ਆਪਾਂ ਨੂੰ ਇਹ ਸੰਘਰਸ਼ ਕਰਨਾ ਪੈਂਦਾ। ਸੰਘਰਸ਼ ਦੇ ਬਿਨਾਂ ਸਾਡਾ ਹੋਰ ਕੋਈ ਵੀ ਨਹੀਂ ਆ ਕਿ ਸੰਘਰਸ਼ ਕਰਦੇ ਆ ਤੇ ਫਿਰ ਸਾਨੂੰ ਕੁਝ ਮਿਲੇ। ਸਾਡੇ ਨਾਲ ਬੜੀਆਂ ਮੀਟਿੰਗਾਂ ਇਹਨਾਂ ਦੀਆਂ ਹੁੰਦੀਆਂ ਨੇ, ਸਾਰੀਆਂ ਜਥੇਬੰਦੀਆਂ ਦੀਆਂ, ਪਰ ਮੀਟਿੰਗਾਂ ਦੇ ਬਾਅਦ ਵਿੱਚ ਵੀ ਤਰੀਕ ਰੱਖੀ, ਅਗਲੀ ਮੀਟਿੰਗ ਦੀ ਰੱਖੀ ਜਾਂਦੀ ਆ, ਉਸ ਦਾ ਕੋਈ ਵੀ ਸਿੱਟਾ ਨਹੀਂ ਨਿਕਲਦਾ। ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਸਾਡੀਆਂ ਜੋ ਜਾਇਜ਼ ਮੰਗਾਂ ਵਾ, ਸਾਡੇ ਨਾਲ ਮੀਟਿੰਗ ਰੱਖ ਕੇ ਸਾਰੇ ਹੀ ਜੋ ਪੰਜਾਬ ਦੇ ਠੇਕੇਦਾਰ ਮੁਲਾਜ਼ਮ ਨੇ, ਠੇਕੇਦਾਰੀ ਨੂੰ ਦੂਰ ਕੀਤਾ ਜਾਵੇ, ਸਾਨੂੰ ਪੱਕਿਆਂ ਕੀਤਾ ਜਾਵੇ, ਸਾਡੀ ਇਹੋ ਹੀ ਮੰਗ ਆ। ਸਾਥੀਓ, ਬਹੁਤ ਬਹੁਤ ਆਪ ਦਾ ਧੰਨਵਾਦ, ਸਮਾਂ ਦੇਣ ਲਈ ਪ੍ਰਬੰਧਕਾਂ ਦਾ ਬਹੁਤ ਬਹੁਤ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਜੀ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨੂੰ ਬੇਨਤੀ ਹੈ ਵੀ ਸਟੇਜ ਤੇ ਆ ਜਾਣ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨੂੰ ਬੇਨਤੀ ਹੈ ਵੀ ਉਹ ਮੰਚ ਤੇ ਆਉਣ ਜੀ। ਹੁਣ ਮੈਂ ਬੇਨਤੀ ਕਰਾਂ ਸਾਥੀ ਸ਼ੇਰ ਸਿੰਘ ਖੰਨਾ, ਸੂਬਾ ਪ੍ਰਧਾਨ ਵਾਟਰ ਸਪਲਾਈ ਸੀਵਰੇਜ ਬੋਰਡ ਪੰਜਾਬ, ਉਹ ਆਪਣੀ ਗੱਲਬਾਤ ਸਾਂਝੀ ਕਰਨ। ਉਹਨਾਂ ਤੋਂ ਬਾਅਦ ਜਸਵਿੰਦਰ ਸਿੰਘ, ਸੂਬਾ ਜਨਰਲ ਸਕੱਤਰ, ਟੈਕਨੀਕਲ ਸਰਵਿਸ ਯੂਨੀਅਨ ਭੰਗਲ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਸਟੇਜ ਦੇ ਨੇੜੇ ਆ ਜਾਣ। ਸਾਥੀ ਸ਼ੇਰ ਸਿੰਘ ਖੰਨਾ ਤੋਂ ਬਾਅਦ ਉਹਨਾਂ ਨੇ ਸੰਬੋਧਨ ਕਰਨਾ। ਹੁਣ ਸਾਥੀ ਸ਼ੇਰ ਸਿੰਘ ਖੰਨਾ।
ਦਿੜ੍ਹਬਾ ਦੀ ਅਨਾਜ ਮੰਡੀ ਦੇ ਵਿੱਚ ਪੁੱਜੇ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚੋਂ ਜੋ ਵੱਖ-ਵੱਖ ਸੁਸਾਇਟੀਆਂ ਰਾਹੀਂ ਜਾਂ ਠੇਕੇਦਾਰਾਂ ਰਾਹੀਂ ਜਾਂ ਕੰਪਨੀਆਂ ਰਾਹੀਂ ਜਾਂ ਐਨਲਿਸਟਮੈਂਟ, ਕਿਸੇ ਵੀ ਵਿਧੀ ਦੇ ਨਾਲ ਭਰਤੀ ਕੀਤੇ ਕੱਚੇ ਕਾਮੇ ਜੋ ਪਿਛਲੇ 10-10 ਸਾਲਾਂ ਤੋਂ ਇਹਨਾਂ ਵਿਭਾਗਾਂ ਦੀ, ਇੱਥੋਂ ਦੇ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਮੇਰੀਆਂ ਜੁਝਾਰੂ ਭੈਣਾਂ, ਸਾਡੇ ਵੀਰ ਅਤੇ ਸਾਡੇ ਕਿਸਾਨ ਆਗੂ, ਸਾਡੀਆਂ ਮਾਵਾਂ ਜੋ ਸਾਡੇ ਅੱਜ ਇਸ ਰੈਲੀ ਦੇ ਵਿੱਚ ਪੁੱਜੀਆਂ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਵੀ ਕਰਦਾ ਅਤੇ ਨਾਲ ਹੀ ਇੱਥੋਂ ਦੀ ਪੰਜਾਬ ਸਰਕਾਰ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਵੀ ਕਰਦਾ ਕਿ ਜੋ ਕੱਲ੍ਹ ਸਾਡੇ ਕਿਸਾਨਾਂ ਦੇ ਉੱਪਰ, ਸਾਡੇ ਬਜ਼ੁਰਗਾਂ ਦੇ ਉੱਪਰ ਇੱਥੋਂ ਦੀ ਭਗਵੰਤ ਮਾਨ ਸਰਕਾਰ ਨੇ ਲਾਠੀ ਚਾਰਜ ਕੀਤਾ, ਉਹਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਠੇਕਾ ਮੁਲਾਜ਼ਮ ਮੋਰਚੇ ਦੀ ਸੂਬਾ ਕਮੇਟੀ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਵੀ ਕਰਦਾ। ਮੈਂ ਦੱਸਣਾ ਚਾਹੁੰਦਾ, ਜੋ ਅੱਜ ਇਹ ਰੈਲੀ 7 ਫਰਵਰੀ ਨੂੰ ਦਿੜ੍ਹਬਾ ਦੇ ਵਿਖੇ ਰੱਖੀ ਗਈ ਹੈ, ਇਹਦੇ ਕੀ ਕਾਰਨ ਨੇ, ਕਿਉਂ ਰੱਖੀ ਹੈ ਇਹ ਰੈਲੀ? ਇਸ ਤੋਂ ਪਹਿਲਾਂ ਵੀ ਮੋਰਚੇ ਨੇ ਵੱਡੀਆਂ ਰੈਲੀਆਂ ਕੀਤੀਆਂ ਨੇ। ਇਹੀ ਰੈਲੀ ਦਾ ਪ੍ਰੋਗਰਾਮ ਜਿਹੜਾ ਸੀਗਾ, ਉਹ 24 ਜਨਵਰੀ ਦਾ ਸੀਗਾ। ਮੌਸਮ ਦੇ ਕਾਰਨ ਇਹ ਰੈਲੀ ਨੂੰ ਅੱਗੇ ਕਰਕੇ ਜੋ ਅੱਜ ਦੀ 7 ਤਰੀਕ ਹੈ, ਉਹ 7 ਤਰੀਕ ਨੂੰ ਅੱਜ ਦਿੜ੍ਹਬਾ ਦੀ ਅਨਾਜ ਮੰਡੀ ਦੇ ਵਿੱਚ ਇਹ ਰੈਲੀ ਕੀਤੀ ਜਾ ਰਹੀ ਹੈ। ਕੀ ਕਾਰਨ ਹੈ ਵੀ ਇਹ ਰੈਲੀ ਦਿੜ੍ਹਬੇ ਦੇ ਵਿੱਚ ਹੀ ਕਿਉਂ ਰੱਖੀ ਗਈ, ਭਗਵੰਤ ਮਾਨ ਦੇ ਧੂਰੀ ਹਲਕੇ ਦੇ ਵਿੱਚ ਕਿਉਂ ਨਹੀਂ ਰੱਖੀ ਗਈ? ਇਹਦੇ ਵੀ ਸਾਥੀਓ ਕਈ ਕਾਰਨ ਨੇ। ਮੈਂ ਦੱਸ ਦੇਣਾ ਚਾਹੁੰਦਾ, ਜਿਹੜੀ ਇੱਥੋਂ ਦੀ ਪੰਜਾਬ ਦੀ ਸਰਕਾਰ ਹੈ, ਜਿਹੜਾ ਇੱਥੋਂ ਦਾ ਮੁੱਖ ਮੰਤਰੀ ਹੈ, ਇੱਥੋਂ ਦਾ ਵਿੱਤ ਮੰਤਰੀ ਹੈ ਹਰਪਾਲ ਸਿੰਘ ਚੀਮਾ, ਜਿਨੇ ਇਹ ਠੇਕਾ ਮੁਲਾਜ਼ਮਾਂ ਦੇ ਨਾਲ ਇੱਕ ਨਹੀਂ, 20 ਤੋਂ ਲੈ ਕੇ 30 ਮੀਟਿੰਗਾਂ ਕੀਤੀਆਂ ਨੇ, ਭਾਵੇਂ ਕਿ ਉਹ ਸੈਕਟਰੀਏਟ ਹੋਵੇ ਜਾਂ ਚੰਡੀਗੜ੍ਹ ਦਾ ਪੰਜਾਬ ਭਵਨ ਹੋਵੇ। ਇੱਕੋ ਗੱਲ ਹੈ, ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਇੱਕ ਗੱਲ ਤੇ ਲੜਾਈ ਲੜਦਾ ਵੀ ਜਿੰਨੇ ਵੀ ਪੰਜਾਬ ਦੇ ਕੱਚੇ ਕਾਮੇ ਨੇ, ਚਾਹੇ ਉਹ ਆਊਟਸੋਰਸ ਨੇ, ਚਾਹੇ ਉਹ ਐਨਲਿਸਟਮੈਂਟ ਨੇ, ਚਾਹੇ ਉਹ ਠੇਕੇਦਾਰੀ ਰਾਹੀਂ ਭਰਤੀ ਨੇ, ਚਾਹੇ ਉਹ ਕਿਸੇ ਹੋਰ ਵਿਧੀ ਰਾਹੀਂ ਭਰਤੀ ਨੇ, ਉਹਨਾਂ ਨੂੰ ਵਿਭਾਗ ਦੇ ਵਿੱਚ ਲਿਆ ਕੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਇੱਥੇ ਹੀ ਬਸ ਨਹੀਂ, ਇਹ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਸੱਤਾ ਦੇ ਵਿੱਚ ਆਈ ਸੀ 2022 ਦੇ ਵਿੱਚ। ਇਹ ਸਰਕਾਰ ਨੇ ਆਪਣੇ ਨਾਲ ਵਾਅਦਾ ਕੀਤਾ ਸੀਗਾ ਪੰਜਾਬ ਦੇ ਲੋਕਾਂ ਨੇ ਇਹਨਾਂ ਦੇ ਉੱਪਰ ਯਕੀਨ ਕੀਤਾ, ਵਿਸ਼ਵਾਸ ਕੀਤਾ ਤੇ 92 ਐਮਐਲਏ ਜਿਤਾ ਕੇ ਇੱਥੋਂ ਦੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਭੇਜਿਆ। ਕਹਿ ਰਹੇ ਸੀ ਮੁੱਖ ਮੰਤਰੀ ਉਦੋਂ, ਇਸ ਸਰਕਾਰ ਨੂੰ 4 ਸਾਲ ਪੂਰੇ ਹੋ ਗਏ, ਹੁਣ ਇਹਨਾਂ ਦੀ ਜਾਣ ਦੀ ਵਾਰੀ ਹੈ। ਹੁਣ ਤੱਕ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ, ਸਾਥੀ ਗੱਲ ਕਰਕੇ ਗਏ ਨੇ ਵੀ ਕਹਿਣਾ ਸੀਗਾ ਮੇਰੀ ਸਰਕਾਰ ਸੱਥਾਂ ਚੋਂ ਚੱਲੂਗੀ, ਪਰ ਨਹੀਂ, ਇਹ ਤਾਂ ਦੂਜੀਆਂ ਸਰਕਾਰਾਂ ਦੇ ਨਾਲੋਂ ਵੀ ਗਿਆ ਗੁਜ਼ਰਿਆ ਨਿਕਲਿਆ। ਭਾਵੇਂ ਕਿ ਅਕਾਲੀ ਰਹੇ ਜਾਂ ਕਾਂਗਰਸ ਰਹੀ, ਉਹ ਵੀ ਵਧੀਆ ਨਹੀਂ ਸੀ, ਇਹ ਤਾਂ ਉਹਨਾਂ ਨਾਲੋਂ ਵੀ ਮਾੜਾ ਨਿਕਲਿਆ। ਭਾਵੇਂ ਕਿ ਅਕਾਲੀ ਸਰਕਾਰ ਰਹੀ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ 2016 ਦੇ ਵਿੱਚ ਰਾਮਪੁਰੇ ਦੀ ਧਰਤੀ ਤੇ ਜਿਨ੍ਹਾਂ ਨੇ ਪੱਕਾ ਮੋਰਚਾ ਲਾਇਆ, ਜਿਹਦੇ ਵਿੱਚ ਸਾਡਾ ਵੱਡੀ ਗਿਣਤੀ ਦੇ ਵਿੱਚ ਸਾਥ ਦਿੱਤਾ, ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ। ਉਹ ਰਾਮਪੁਰੇ ਦੇ ਵਿੱਚ ਇਹੀ ਮੋਰਚੇ ਨੇ ਇੱਕ ਲੋਕ ਭਲਾਈ ਕਾਨੂੰਨ ਬਣਾਇਆ 2016, ਜਿਹਦੇ ਰਾਹੀਂ ਬਹੁਤ ਬੰਦੇ ਸਾਡੇ ਵਰਕਰ ਰੈਗੂਲਰ ਹੋਏ, ਪਰ ਜਿਹਦੇ ਵਿੱਚ ਵੱਡੀ ਗਿਣਤੀ ਆ ਜਿਹੜੀ ਇਹ ਕਾਮਿਆਂ ਦੀ ਰਹਿ ਗਈ। 2016 ਤੋਂ ਲਗਾਤਾਰ ਇਹ ਮੋਰਚਾ ਲੜਾਈ ਲੜਦਾ ਆ ਰਿਹਾ ਹੈ। ਸੋ ਮੈਂ ਆਪਣੀ ਇੱਕ ਗੱਲ ਕਹਿ ਕੇ ਮਾਫੀ ਲਵਾਂਗਾ। ਮੈਂ ਬੇਨਤੀ ਕਰਦਾ ਕਿ ਜਿਹੜੀਆਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਤੋਂ ਬਾਹਰ ਜਥੇਬੰਦੀਆਂ ਹਾਲੇ ਵੀ ਆਪਣੀ ਡਫਲੀ ਵਜਾਉਂਦੀਆਂ ਫਿਰਦੀਆਂ ਨੇ, ਉਹਨਾਂ ਨੂੰ ਮੈਂ ਅਪੀਲ ਕਰਦਾ, ਬੇਨਤੀ ਕਰਦਾ ਕਿ ਇਹ ਲੜਾਈ ਤੁਹਾਡੀ ਇਕੱਲਿਆਂ ਦੀ ਨਹੀਂ, ਨਹੀਂ ਜਿੱਤ ਸਕਦੇ ਤੁਸੀਂ ਲੜਾਈ, ਇਕੱਲੇ ਨਹੀਂ ਜਿੱਤ ਸਕਦੇ। ਆਪਾਂ ਨੂੰ ਸਾਡੇ ਕਿਸਾਨਾਂ ਤੋਂ, ਸਾਡੇ ਇਹ ਬਾਪੂਆਂ ਤੋਂ ਸਬਕ ਲੈਣਾ ਚਾਹੀਦਾ। ਜਦੋਂ ਇਹਨਾਂ ਨੇ ਦਿੱਲੀ ਦੇ ਵਿੱਚ ਕਾਨੂੰਨ ਰੱਦ ਕਰਵਾਏ ਤਾਂ ਉਹ ਏਕੇ ਦੀ ਬਦੌਲਤ ਕਰਵਾਏ ਨੇ। ਸੋ ਮੇਰੀ ਸਾਰੀਆਂ ਹੀ ਜਥੇਬੰਦੀਆਂ ਨੂੰ, ਜਿਹੜੀਆਂ ਇੱਕਾ ਦੁੱਕਾ ਬਾਹਰ ਫਿਰਦੀਆਂ ਨੇ ਮੋਰਚੇ ਤੋਂ, ਉਹਨਾਂ ਨੂੰ ਅਪੀਲ ਹੈ, ਉਹਨਾਂ ਨੂੰ ਬੇਨਤੀ ਹੈ ਕਿ ਸਮਾਂ ਬਹੁਤ ਥੋੜ੍ਹਾ ਹੈ। ਜਿਹੜੀ ਇਹ ਸਰਕਾਰ ਹੈ, ਜੇਕਰ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਕਤਾਰ ਲੰਮੀ ਹੋਵੇਗੀ ਤਾਂ ਜਿਹੜੀਆਂ ਆਪਣੀਆਂ ਮੰਗਾਂ ਨੇ ਉਹਨਾਂ ਨੂੰ ਵੀ ਬੂਰ ਪਊਗਾ, ਆਪਾਂ ਪੱਕੇ ਹੋਵਾਂਗੇ, ਜਿੱਤ ਮੋਰਚੇ ਦੀ ਹੋਵੇਗੀ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜਿਹੜੀਆਂ ਜਥੇਬੰਦੀਆਂ ਮੋਰਚੇ 'ਚ ਆਉਣ ਵਾਲੇ ਸਮੇਂ 'ਚ ਸ਼ਾਮਲ ਹੋ ਰਹੀਆਂ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਾਰਟ ਟਾਈਮ ਸਫਾਈ ਸੇਵਕ ਯੂਨੀਅਨ, ਪੰਜਾਬ ਰਾਜ ਬਿਜਲੀ ਬੋਰਡ, ਸਾਥੀ ਜਰਨੈਲ ਸਿੰਘ ਆਪਣੀ ਟੀਮ ਸਮੇਤ ਪਹੁੰਚੇ ਨੇ, ਜਨਰਲ ਸਕੱਤਰ ਨੇ। ਇਹਨਾਂ ਦੇ ਨਾਲ ਹੀ ਗੁਰਚਰਨ ਸਿੰਘ ਰੋਂਗਲਾ, ਬਿਜਲੀ ਬੋਰਡ ਦਿੜ੍ਹਬਾ, ਉਹ ਵੀ ਆਪਣੀ ਟੀਮ ਲੈ ਕੇ ਪਹੁੰਚੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਹੋਰ ਵੀ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ, ਜਿਹੜੀਆਂ ਵੀ ਮੋਰਚੇ ਤੋਂ ਬਾਹਰ ਨੇ, ਆਪਾਂ ਉਹ ਰਲ ਮਿਲ ਕੇ ਸੰਘਰਸ਼ ਕਰੀਏ ਤਾਂ ਜੋ ਆਪਣੀਆਂ ਹੱਕੀ ਔਰ ਜਾਇਜ਼ ਮੰਗਾਂ ਨੂੰ ਆਪਾਂ ਮਨਵਾ ਸਕੀਏ। ਹੁਣ ਮੈਂ ਬੇਨਤੀ ਕਰਦਾ ਅਗਲੇ ਬੁਲਾਰੇ ਜਸਵਿੰਦਰ ਸਿੰਘ, ਸੂਬਾ ਜਨਰਲ ਸਕੱਤਰ ਟੈਕਨੀਕਲ ਸਰਵਿਸ ਯੂਨੀਅਨ, ਉਹਨਾਂ ਨੂੰ ਬੇਨਤੀ ਆ ਵੀ ਸਟੇਜ ਤੇ ਆਉਣ, ਸਮਾਂ 5 ਮਿੰਟ। ਇਹਨਾਂ ਤੋਂ ਬਾਅਦ ਰਜਿੰਦਰ ਕੁਮਾਰ ਜੀ, ਪੈਨਸ਼ਨਰ ਐਸੋਸੀਏਸ਼ਨ ਵੱਲੋਂ, ਉਹ ਵੀ ਆਪਣੀ ਹਾਜ਼ਰੀ ਲਵਾਉਣਗੇ। ਦੋਨਾਂ ਦਾ ਸਮਾਂ 5-5 ਮਿੰਟ ਹੈ ਜੀ। ਸਾਥੀ ਜਸਵਿੰਦਰ ਸਿੰਘ ਜੀ।
ਅੱਜ ਦੇ ਦਿੜ੍ਹਬਾ ਰੈਲੀ 'ਚ ਪਹੁੰਚੇ ਬਹੁਤ ਹੀ ਜੁਝਾਰੂ ਸਾਥੀਓ ਤੇ ਮੇਰੀਆਂ ਬਹਾਦਰ ਭੈਣਾਂ, ਸਟੇਜ ਤੇ ਬਿਰਾਜਮਾਨ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਲੀਡਰ ਸਾਹਿਬਾਨ ਤੇ ਭਰਾਤਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ, ਅੱਜ ਤੁਸੀਂ ਠੇਕਾ ਸੰਘਰਸ਼ ਮੋਰਚੇ ਦੇ ਬੈਨਰ ਹੇਠ ਜੋ ਦਿੜ੍ਹਬਾ ਵਿਖੇ ਰੈਲੀ ਕੀਤੀ ਜਾ ਰਹੀ ਹੈ, ਉਹਦੇ ਵਿੱਚ ਸ਼ਾਮਲ ਹੋਏ ਹੋ। ਅੱਜ ਤੁਸੀਂ ਇੱਥੋਂ ਦੀ ਭਗਵੰਤ ਮਾਨ ਦੀ ਸਰਕਾਰ ਨੂੰ ਚੇਤਾਵਨੀ ਦੇਣ ਆਏ ਹੋ ਕਿ ਅਸੀਂ ਵੱਖਰੇ ਵੱਖਰੇ ਵਿਭਾਗਾਂ 'ਚ ਭਰਤੀ ਕੀਤੇ ਠੇਕਾ ਮੁਲਾਜ਼ਮ ਲੰਮੇ ਸਮੇਂ ਤੋਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਦੀ ਖਾਤਰ ਸੰਘਰਸ਼ ਦੇ ਮੈਦਾਨ ਦੇ ਵਿੱਚ ਹਾਂ। ਲਗਭਗ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨੂੰ ਜਿਹੜੀ ਹਕੂਮਤ ਜਦੋਂ ਰਾਜ ਸੱਤਾ ਦੇ ਵਿੱਚ ਆਈ, ਉਹਨੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ ਤੇ ਜਥੇਬੰਦੀਆਂ ਦੇ ਨਾਲ ਵੀ ਕਿ ਅਸੀਂ ਰਾਜ ਸੱਤਾ 'ਚ ਆਉਂਦੇ ਸਾਰ ਆਹ ਜਿਹੜੇ ਵੱਖਰੇ ਵੱਖਰੇ ਵਿਭਾਗਾਂ ਦੇ ਠੇਕਾ ਕਾਮੇ ਨੇ, ਜਿਹੜੇ ਪਿਛਲੀਆਂ ਸਰਕਾਰਾਂ ਦੇ ਸਤਾਏ ਹੋਏ ਨੇ, ਉਹਨਾਂ ਨੂੰ ਆਉਣ ਸਾਰ ਅਸੀਂ ਰੈਗੂਲਰ ਕਰਾਂਗੇ। ਪਰ ਇੱਥੋਂ ਇਹ ਜਦੋਂ ਤੋਂ ਰਾਜ ਸੱਤਾ ਤੇ ਹਕੂਮਤ ਆਈ, ਤੁਸੀਂ ਲਗਾਤਾਰ ਸੰਘਰਸ਼ ਦੇ ਮੈਦਾਨ ਦੇ ਵਿੱਚੋਂ ਆਪਣੇ ਸੰਘਰਸ਼ ਦੇ ਜ਼ੋਰ ਤੁਸੀਂ ਇਸ ਹਕੂਮਤ ਨੂੰ ਹਰ ਇੱਕ ਮੋੜ ਤੇ ਟੱਕਰੇ, ਰੋਸ ਪ੍ਰੋਟੈਸਟ ਕੀਤੇ, ਲਗਾਤਾਰ ਤੁਹਾਨੂੰ ਇਹਨਾਂ ਨੇ ਭਾਵੇਂ 35 ਵਾਰ ਮੀਟਿੰਗਾਂ ਦੇ ਕੇ, ਇਹ ਮੁੱਖ ਮੰਤਰੀ ਜਿਹੜਾ ਇਹ ਕਹਿੰਦਾ ਸੀ ਕਿ ਮੈਂ ਹਰ ਇੱਕ ਦੀ ਗੱਲ ਸੁਣੂੰਗਾ, ਤੇ ਉਹਨੇ ਇੱਕ ਆਪਣਾ ਚਿਹਰਾ ਮੋਹਰਾ ਦਿਖਾਇਆ। ਸਮੁੱਚੇ ਠੇਕਾ ਕਾਮਿਆਂ ਨੂੰ ਨਹੀਂ, ਜਿੰਨੀਆਂ ਵੀ ਇੱਥੇ ਲੋਕ ਹਿਤੈਸ਼ੀ ਜਥੇਬੰਦੀਆਂ ਨੇ, ਜਿਹੜੀਆਂ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਲੜਦੀਆਂ ਨੇ, ਉਹਦਾ ਚਿਹਰਾ ਸਮੁੱਚੇ ਲੋਕਾਂ ਦੇ ਸਾਹਮਣੇ ਆਇਆ ਕਿ ਉਹ ਠੇਕਾ ਸੰਘਰਸ਼ ਮੋਰਚੇ ਨਾਲ ਨਹੀਂ ਮੀਟਿੰਗਾਂ ਤੋਂ ਮੁੱਕਰਿਆ। ਹਰ ਇੱਕ ਜਥੇਬੰਦੀ ਨੂੰ ਟਾਈਮ ਦੇ ਕੇ ਇਹ ਮੁੱਖ ਮੰਤਰੀ ਲਗਾਤਾਰ ਲਾਰੇ ਲੱਪੇ ਲਾਉਂਦਾ ਰਿਹਾ। ਪਰ ਤੁਸੀਂ ਸੰਘਰਸ਼ੀਲ ਯੋਧੇ ਹੋ, ਜਿਹੜੇ ਲਗਾਤਾਰ ਇਹਨਾਂ ਦੀਆਂ ਚਾਲਾਂ 'ਚ ਨਹੀਂ ਆਏ, ਤੁਸੀਂ ਆਪਣੇ ਸੰਘਰਸ਼ ਤੇ ਟੇਕ ਰੱਖੀ ਆ। ਲਗਾਤਾਰ ਤੁਸੀਂ ਸੰਘਰਸ਼ ਦੇ ਮੈਦਾਨ 'ਚ ਰਹੇ ਹੋ। ਹਰ ਵਕਤ ਇਸ ਸਰਕਾਰ ਦੇ ਖਿਲਾਫ ਹਰ ਵੱਡੇ ਪ੍ਰੋਟੈਸਟ ਕੀਤੇ ਨੇ ਤੇ ਅੱਜ ਤੁਸੀਂ ਦਿੜ੍ਹਬੇ ਦੀ ਧਰਤੀ ਦੇ ਉੱਪਰ ਉਹ ਹਰਪਾਲ ਸਿੰਘ ਚੀਮੇ ਨੂੰ ਇਹ ਦੱਸਣ ਆਏ ਹੋ ਕਿ ਜਿਹੜਾ ਤੂੰ ਵਾਅਦਾ ਕੀਤਾ ਸੀ ਕਿ ਸਬ ਕਮੇਟੀਆਂ ਬਣਾ ਕੇ, ਲਾਰੇ ਲੱਪੇ ਲਾ ਕੇ ਇਹਨਾਂ ਕਾਮਿਆਂ ਨੂੰ ਸੰਘਰਸ਼ ਤੋਂ ਲਾਂਭੇ ਕੀਤਾ ਜਾ ਸਕਦਾ, ਪਰ ਤੁਸੀਂ ਅੱਜ ਵੱਡਾ ਇਕੱਠ ਕਰਕੇ ਉਸ ਹਰਪਾਲ ਚੀਮੇ ਨੂੰ ਇਹ ਦੱਸ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਤੇਰਾ ਭਰਮ ਹੋ ਸਕਦਾ ਕਿ ਤੂੰ ਲੋਕਾਂ ਨੂੰ, ਤੁਹਾਡੀ ਸਰਕਾਰ ਡੰਡੇ ਦੇ ਜ਼ੋਰ ਲੋਕਾਂ ਦੀ ਆਵਾਜ਼ ਬੰਦ ਕਰ ਦੂ। ਤੁਸੀਂ ਦੇਖਿਆ ਹੋਣਾ ਕਿ ਕੱਲ੍ਹ ਜਦੋਂ ਭਾਰਤ ਕਿਸਾਨ ਜਥੇਬੰਦੀਆਂ ਆਪਣੇ ਸਾਥੀਆਂ ਦੀ ਰਿਹਾਈ ਦੀ ਮੰਗ ਲਈ ਜਾ ਰਹੀਆਂ ਸੀ, ਤਾਂ ਇਹ ਹਕੂਮਤ ਜਿਹੜੀ ਇਹ ਕਹਿੰਦੀ ਸੀ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ, ਕੱਲ੍ਹ ਉਹਦਾ ਚਿਹਰਾ ਨੰਗਾ ਹੋਇਆ ਸਾਰਿਆਂ ਦੇ ਸਾਹਮਣੇ। ਪਹਿਲਾਂ ਵੀ ਭਾਵੇਂ ਹਕੂਮਤ ਲੋਕਾਂ ਤੇ ਤਸ਼ੱਦਦ ਕਰਦੀ ਰਹੀ ਆ, ਪਰ ਤੁਸੀਂ ਕੱਲ੍ਹ ਦੇਖਿਆ ਹੋਣਾ ਕਿ ਉਹ ਕਿਸਾਨ ਜਥੇਬੰਦੀਆਂ, ਉਹ ਸਾਡੀਆਂ ਮਾਵਾਂ ਭੈਣਾਂ ਕਿਵੇਂ ਇਸ ਸਰਕਾਰ ਦੇ ਨਾਲ ਭਿੜੀਆਂ ਨੇ। ਸਾਥੀਓ, ਸਾਨੂੰ ਸਿੱਖਣ ਦੀ ਲੋੜ ਆ ਕਿ ਮੀਟਿੰਗਾਂ ਨਾਲ ਜਾਂ ਇੱਥੇ ਰੈਲੀਆਂ, ਧਰਨੇ, ਮੁਜ਼ਾਹਰੇ ਦੇਣ ਨਾਲ ਇਹ ਮਸਲੇ ਹੱਲ ਨਹੀਂ ਹੋਣੇ। ਸਾਨੂੰ ਆਪਣੀ ਤਾਕਤ ਨੂੰ ਇਕੱਠੀ ਕਰਨਾ ਪੈਣਾ, ਸਾਨੂੰ ਇੱਕ ਜਮਾਤੀ ਸਾਂਝ ਉਸਾਰਨੀ ਪੈਣੀ ਆ। ਇਹ ਨਹੀਂ ਹੈ ਕਿ ਅਸੀਂ ਆਹ ਵਿਭਾਗ ਦੇ ਠੇਕਾ ਕਾਮੇ ਆ ਜਾਂ ਕੋਈ ਰੈਗੂਲਰ ਜਥੇਬੰਦੀ ਸਮਝੇ ਕਿ ਅਸੀਂ ਵੱਖਰੇ ਵੱਖਰੇ ਵਿਭਾਗਾਂ ਦੇ ਮੁਲਾਜ਼ਮ ਆ, ਪਰ ਇਹ ਹਕੂਮਤਾਂ ਹੁਣ ਕਿਸੇ ਰੈਲੀਆਂ, ਧਰਨੇ, ਮੁਜ਼ਾਹਰੇ ਨਾਲ ਠੀਕ ਨਹੀਂ ਹੋਣੀਆਂ। ਸਾਨੂੰ ਆਪਣੀ ਜਮਾਤੀ ਸਾਂਝ ਨੂੰ ਅੱਗੇ ਤੋਰਦੇ ਹੋਏ, ਆਪਣੀ ਲਹਿਰ ਨੂੰ ਹੋਰ ਅੱਗੇ ਵਧਾਉਂਦੇ ਹੋਏ ਇਹਨਾਂ ਹਕੂਮਤਾਂ ਦੇ ਨਾਲ ਮਾਨਸਿਕ ਤਿਆਰੀ ਕਰਨ ਦੀ ਲੋੜ ਆ। ਅਸੀਂ ਸਮੁੱਚੇ ਲੋਕਾਂ 'ਚ ਜਾਈਏ, ਜਿਹੜੀਆਂ ਸਰਕਾਰਾਂ ਸੋਸ਼ਲ ਮੀਡੀਆ ਰਾਹੀਂ, ਪ੍ਰੈਸਾਂ ਰਾਹੀਂ ਸਾਡੀਆਂ ਜਥੇਬੰਦੀਆਂ ਨੂੰ ਬਦਨਾਮ ਕਰਦੀਆਂ ਨੇ ਕਿ ਜਦੋਂ ਧਰਨੇ ਲਾਉਂਦੇ ਨੇ ਜਾਂ ਰੋਡ ਜਾਮ ਕਰਦੇ ਨੇ ਤਾਂ ਲੋਕ ਪਰੇਸ਼ਾਨ ਹੁੰਦੇ ਨੇ। ਕੱਲ੍ਹ ਤੁਸੀਂ ਰੋਡਾਂ ਵਾਲਾ ਹਾਲ ਵੀ ਦੇਖਿਆ ਹੋਣਾ, ਕਿਸਾਨਾਂ ਨੇ ਗੱਲ ਸਾਫ਼ ਕੀਤੀ ਆ ਕਿ ਰੋਡ ਨਹੀਂ ਜਾਮ ਕੀਤੇ, ਉਹ ਆਪਣਾ ਜਾ ਰਹੇ ਸੀ। ਸੋ ਗੱਲ ਖੁੱਲ੍ਹ ਕੇ ਸਾਹਮਣੇ ਆਈ ਆ, ਲੋਕ ਵੀ ਬੋਲੇ ਨੇ, ਲੋਕਾਂ ਨੇ ਵਿਰੋਧ ਕੀਤਾ। ਲੋੜ ਆ ਕਿ ਅਸੀਂ ਵੀ ਉਸ ਗੱਲ ਤੋਂ ਸਿੱਖ ਕੇ ਲੋਕਾਂ ਦੇ ਹਿੱਸੇ ਨੂੰ ਨਾਲ ਲਈਏ, ਪਿੰਡਾਂ ਦੇ ਵਿੱਚ ਜਾਈਏ, ਆਪਣੀਆਂ ਜਥੇਬੰਦੀਆਂ ਵੱਲੋਂ ਝੰਡੇ ਮਾਰਚ ਤੈਅ ਕਰੀਏ, ਲੋਕਾਂ ਨੂੰ ਜਾ ਕੇ ਗੱਲ ਸਮਝਾਈਏ ਕਿ ਆਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਾਂ ਵੱਖਰੇ ਵੱਖਰੇ ਵਿਭਾਗਾਂ ਦੇ ਠੇਕਾ ਕਾਮੇ, ਇਹ ਕੋਈ ਆਪਣੀਆਂ ਤਨਖਾਹਾਂ 'ਚ ਵਾਧਾ ਕਰਨ ਨਹੀਂ ਲੜ ਰਹੇ, ਇਹ ਉਹਨਾਂ ਨੀਤੀਆਂ ਦੇ ਖਿਲਾਫ ਲੜ ਰਹੇ ਨੇ, ਜਿਹੜੀਆਂ ਨੀਤੀਆਂ ਇਕੱਲੇ ਠੇਕਾ ਕਾਮਿਆਂ ਨੂੰ ਪ੍ਰਭਾਵਿਤ ਨਹੀਂ ਕਰਦੀਆਂ, ਸਮੁੱਚੇ ਦੇਸ਼ ਦੇ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ ਨੇ। ਇਸੇ ਨੀਤੀ ਦੇ ਤਹਿਤ ਕਿਸਾਨ ਦੀ ਜ਼ਮੀਨ ਐਕਵਾਇਰ ਹੁੰਦੀ ਆ। ਉਹ ਨਿੱਜੀਕਰਨ ਦੀ ਨੀਤੀ ਦੇ ਤਹਿਤ ਅੱਜ ਠੇਕਾ ਕਾਮਿਆਂ ਦੇ ਸੰਘਰਸ਼ ਨੂੰ ਫੇਲ ਕਰਕੇ ਉਹਨਾਂ ਦੇ ਰੁਜ਼ਗਾਰ ਨੂੰ ਉਜਾੜਿਆ ਜਾ ਰਿਹਾ ਵਾ। ਇਸ ਕਰਕੇ ਸਾਥੀਓ, ਜੇਕਰ ਤੁਸੀਂ ਆਪਣੀਆਂ ਮੰਗਾਂ ਦਾ ਹੱਲ ਕਰਵਾਉਣਾ ਤਾਂ ਸਾਨੂੰ ਆਪਣੀ ਸੋਚ ਨੂੰ ਬਦਲਣਾ ਪਊ, ਸਾਨੂੰ ਆਪਣੇ ਨੇਚਰ ਨੂੰ ਅੱਗੇ ਤੋਰਨਾ ਪਊ, ਇੱਕ ਦ੍ਰਿੜਤਾ ਦਿਖਾਉਣੀ ਪਊ ਕਿ ਅਸੀਂ ਇਕੱਲੇ ਇਕੱਲੇ ਨਹੀਂ ਲੜ ਸਕਦੇ, ਸਾਨੂੰ ਇਕੱਠੇ ਹੋਣ ਦੀ ਲੋੜ ਆ, ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਆ। ਜਿਸ ਤਰ੍ਹਾਂ ਤੁਸੀਂ ਅੱਜ ਵੱਖਰੇ ਵੱਖਰੇ ਵਿਭਾਗਾਂ ਦੇ ਠੇਕਾ ਕਾਮੇ ਇਕੱਠੇ ਹੋ ਕੇ ਲੜ ਰਹੇ ਹੋ, ਇਹ ਸਾਂਝ ਨੂੰ ਹੋਰ ਅੱਗੇ ਲੈ ਕੇ ਜਾਣ ਦੀ ਲੋੜ ਆ ਕਿ ਜਿਹੜੀਆਂ ਜਥੇਬੰਦੀਆਂ, ਲੋਕ ਹਿਤੈਸ਼ੀ ਜਥੇਬੰਦੀਆਂ ਨੇ, ਇਹਨਾਂ ਹਕੂਮਤਾਂ ਦੇ ਖਿਲਾਫ ਆਪਣੇ ਹੱਕਾਂ ਦੀ ਖਾਤਰ ਲੜਾਈ ਲੜਦੀਆਂ ਨੇ, ਉਹਨਾਂ ਦੇ ਨਾਲ ਸਾਂਝ ਨੂੰ ਵਧਾਈਏ। ਤੇ ਮੈਂ ਆਸ ਕਰੂੰਗਾ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਂਝ ਨੂੰ ਹੋਰ ਅੱਗੇ ਤੋਰੋਗੇ। ਇਹ ਨਿੱਜੀਕਰਨ ਦੀ ਨੀਤੀ ਤੁਹਾਡੇ ਇਕੱਲਿਆਂ ਤੇ ਲਾਗੂ ਨਹੀਂ ਹੁੰਦੀ। ਇਹ ਨੀਤੀ ਨੂੰ ਜੇ ਮੋੜਾ ਦੇਣਾ, ਇਹ ਨੀਤੀ ਦੀ ਲੜਾਈ ਆ, ਇਹ ਕੋਈ ਸਧਾਰਨ ਲੜਾਈ ਨਹੀਂ। ਇਹ ਕੋਈ ਵੀ ਇਕੱਲੀ ਜਥੇਬੰਦੀ ਜਾਂ ਕੋਈ ਅਸੀਂ ਮੋਰਚਾ ਬਣਾ ਕੇ ਨਹੀਂ ਜਿੱਤ ਸਕਦੇ। ਸਾਨੂੰ ਸਮੁੱਚੇ ਲੋਕਾਂ ਨੂੰ ਇੱਕ ਮੋਰਚਾ ਬਣਾਉਣਾ ਪਊਗਾ, ਜਿਹਦੇ ਵਿੱਚ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਉਹ ਹਰ ਪੀੜਿਆ ਹੋਇਆ ਤਬਕਾ ਇਹਦੇ ਵਿੱਚ ਸ਼ਾਮਲ ਹੋਵੇ। ਉਹ ਸ਼ਾਮਲ ਤਾਂ ਹੋਊਗਾ ਜੇ ਅਸੀਂ ਲਗਾਤਾਰ ਆਪਣੀ ਸਮਝ ਉਹਨਾਂ ਲੋਕਾਂ ਤੱਕ ਲੈ ਕੇ ਜਾਈਏ ਜਿਹੜੇ ਅਜੇ ਵੀ ਸਰਕਾਰਾਂ ਤੇ ਝਾਕ ਕਰਦੇ ਨੇ, ਜਿਨ੍ਹਾਂ ਨੂੰ ਐ ਆਸ ਆ ਕਿ ਅਸੀਂ 5 ਸਾਲਾਂ ਬਾਅਦ ਇਹ ਪਾਰਲੀਮੈਂਟਰੀ ਸਿਸਟਮ ਦੇ ਰਾਹੀਂ ਸਰਕਾਰਾਂ ਬਦਲ ਕੇ ਆਪਣੀ ਤਕਦੀਰ ਬਦਲ ਦਿਆਂਗੇ। ਪਰ ਸਾਥੀ, ਹੁਣ ਗੱਲਾਂ ਸਾਫ਼ ਨੇ। ਅੱਜ ਲੋਕਾਂ ਨੂੰ ਉਹ ਕਾਰਪੋਰੇਟ ਘਰਾਣੇ ਸਿੱਧੇ ਰੂਪ 'ਚ ਦਿਖਣ ਲੱਗੇ, ਜਿੱਥੇ ਲੋਕਾਂ ਨੂੰ ਪਤਾ ਨਹੀਂ ਸੀ। ਉਹ ਜਦੋਂ ਦਿੱਲੀ ਦਾ ਘੋਲ ਕਿਸਾਨੀ ਨੇ ਲੜਿਆ, ਕਾਰਪੋਰੇਟ ਲੋਕਾਂ ਦੇ ਸਾਹਮਣੇ ਆਏ ਨੇ। ਲੋਕਾਂ ਨੂੰ ਸਾਫ਼ ਦਿਸ ਰਹੇ ਨੇ ਕਿ ਨੀਤੀਆਂ ਕੌਣ ਲੈ ਕੇ ਆ ਰਿਹਾ। ਸਾਡੀ ਲੜਾਈ ਕਿਸੇ ਮੈਨੇਜਮੈਂਟ ਦੇ ਖਿਲਾਫ ਨਹੀਂ, ਸਾਡੀ ਲੜਾਈ ਕਿਸੇ ਸਰਕਾਰ ਦੇ ਖਿਲਾਫ ਨਹੀਂ। ਉਹ ਵੱਡਾ ਦੈਂਤ ਜਿਹੜਾ ਸਾਰੀ ਦੁਨੀਆ ਨੂੰ ਨਿਗਲਣਾ ਚਾਹੁੰਦਾ, ਜਿਹੜਾ ਆਪਣਾ ਕਾਰੋਬਾਰ ਇੱਥੇ ਤੋਰਨਾ ਚਾਹੁੰਦਾ, ਜਿਹੜਾ ਪੂਰੀ ਦੁਨੀਆ ਤੇ ਕਬਜ਼ਾ ਕਰਨ ਨੂੰ ਫਿਰਦਾ, ਸਾਡੀ ਲੜਾਈ ਉੱਧਰ ਨੂੰ ਸੇਧਿਤ ਕਰਨ ਦੀ ਲੋੜ ਆ। ਅਸੀਂ ਭਾਵੇਂ ਵੱਖਰੇ ਵੱਖਰੇ ਡਿਪਾਰਟਮੈਂਟਾਂ ਦੇ ਵਿੱਚ ਆ, ਅਸੀਂ ਵੀ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਇਹ ਕਹਿ ਕੇ ਨਹੀਂ ਆਏ ਕਿ ਅਸੀਂ ਭਰਾਤਰੀ ਹਮਾਇਤ ਲੈ ਕੇ ਆਏ ਆ। ਅਸੀਂ ਅੱਜ ਤੁਹਾਨੂੰ ਆਪਣੇ ਪਰਿਵਾਰ ਸਮਝਦੇ ਆ, ਆਪਣੇ ਬੱਚੇ ਸਮਝਦੇ ਆ ਤੇ ਭਾਈ ਸਮਝਦੇ ਆ। ਸਾਨੂੰ ਪਤਾ ਕਿ ਜੇ ਤੁਹਾਡਾ ਰੁਜ਼ਗਾਰ ਬਰਕਰਾਰ ਰਹਿੰਦਾ, ਤੁਸੀਂ ਵਿਭਾਗਾਂ 'ਚ ਪੱਕੇ ਹੁੰਦੇ ਹੋ, ਤਾਂ ਉਹ ਜਥੇਬੰਦੀਆਂ ਦੀ ਤਾਕਤ ਵਧਣੀ ਆ, ਤੁਸੀਂ ਉਹਨਾਂ ਸਰਕਾਰਾਂ ਦੇ ਖਿਲਾਫ ਭਿੜਨਾ ਵਾ। ਇਸ ਕਰਕੇ ਮੈਂ ਅਪੀਲ ਕਰੂੰਗਾ, ਇਹ ਨਿੱਜੀਕਰਨ ਦੀ ਨੀਤੀ ਦੇ ਖਿਲਾਫ ਜੇ ਤੁਸੀਂ ਜੰਗ ਜਿੱਤਣੀ ਆ ਤਾਂ ਸਾਨੂੰ ਸਮੁੱਚੇ ਲੋਕਾਂ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣੀ ਪਊਗੀ, ਲੋਕਾਂ ਨੂੰ ਸਮਝਾ ਕੇ ਆਪਣੇ ਸੰਘਰਸ਼ਾਂ ਦਾ ਹਿੱਸਾ ਬਣਾਉਣਾ ਪਊਗਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਜ਼ਰੂਰੀ ਬੇਨਤੀ ਆ ਵੀ ਜਿੰਨੇ ਪੱਤਰਕਾਰ ਵੀਰ ਅੱਜ ਦੇ ਇਸ ਪ੍ਰੋਗਰਾਮ ਨੂੰ ਕਵਰ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਆ ਵੀ ਸਾਡਾ ਜਿਹੜਾ ਮੋਰਚੇ ਦੇ ਆਗੂ ਜਗਸੀਰ ਸਿੰਘ ਭੰਗੂ ਜੋ ਸਟੇਜ ਦੀ ਬੈਕ ਸਾਈਡ ਬੈਠੇ ਨੇ, ਉਹਨਾਂ ਨੂੰ ਆਪਣੇ ਜਿਹੜੇ ਮੋਬਾਈਲ ਤੇ ਨੰਬਰ ਦੇ ਦੇਣ, ਪ੍ਰੈਸ ਬਿਆਨ ਦਾ ਉਹਨਾਂ ਤੱਕ ਪਹੁੰਚਦਾ ਹੋ ਸਕੇ। ਜਿੰਨੇ ਵੀ ਪ੍ਰੈਸ ਵਾਲੇ ਵੀਰ ਅੱਜ ਦੇ ਇਸ ਪ੍ਰੋਗਰਾਮ ਨੂੰ ਕਵਰ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਆ ਵੀ ਸਾਡਾ ਜਿਹੜਾ ਪ੍ਰੈਸ ਦਾ ਕੰਮ ਆ, ਸਾਥੀ ਜਗਸੀਰ ਸਿੰਘ ਭੰਗੂ ਉਹਨਾਂ ਕੋਲ ਆ, ਉਹ ਸਟੇਜ ਦੀ ਬੈਕ ਸਾਈਡ ਬੈਠੇ ਨੇ, ਉਹਨਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਆਪਣੇ ਜਿਹੜੇ ਨੰਬਰ ਆ ਉਹ ਦੇ ਦਿਓ ਤਾਂ ਜੋ ਪ੍ਰੈਸ ਬਿਆਨ ਅੱਜ ਦਾ ਜਿਹੜਾ ਉਹ ਉਹਨਾਂ ਤੱਕ ਪਹੁੰਚਦਾ ਹੋ ਸਕੇ। ਇੱਕ ਆ ਜਿਹੜੇ ਮੇਰੇ ਵੀਰ ਸਾਹਮਣੇ ਖੜੇ ਨੇ, ਵੀਡੀਓ ਬਣਾ ਰਹੇ ਨੇ, ਉਹਨਾਂ ਨੂੰ ਬੇਨਤੀ ਆ ਵੀ ਸਾਈਡ ਤੇ ਬੈਠ ਕੇ ਇੱਕ ਜਗ੍ਹਾ ਕਵਰ ਕਰ ਲਓ। ਠੀਕ ਆ, ਤੁਹਾਡੀ ਜਿਹੜੀ ਗੱਲ ਹੈ ਇਹ ਸੋਸ਼ਲ ਮੀਡੀਆ ਰਾਹੀਂ ਪੂਰੇ ਹਿੰਦੁਸਤਾਨ ਦੇ, ਪੂਰੇ ਵਰਲਡ ਦੇ ਵਿੱਚ ਘੁੰਮਣੀ ਆ। ਵੀ ਇਹਨਾਂ ਨੂੰ ਬੇਨਤੀ ਆ ਵੀ ਜੋ ਕਵਰ ਕਰ ਰਹੇ ਨੇ ਇੱਕ ਸਾਈਡ ਤੇ ਹੋ ਜਾਣ ਥੋੜਾ ਜਿਹਾ। ਤੇ ਔਰ ਜਿਹੜੇ ਵੀ ਸਾਥੀ ਆਲੇ ਦੁਆਲੇ ਘੁੰਮ ਰਹੇ ਨੇ, ਉਹਨਾਂ ਨੂੰ ਪੁਰਜ਼ੋਰ ਬੇਨਤੀ ਆ ਦੋਨੋਂ ਹੱਥ ਜੋੜ ਕੇ ਵੀ ਪੰਡਾਲ ਦੇ ਵਿੱਚ ਆ ਕੇ ਬੈਠਣ, ਤਾਂ ਜੋ ਅੱਜ ਦੇ ਜਿਹੜੇ ਬੁਲਾਰੇ ਆ, ਗੱਲਬਾਤ ਤੁਹਾਡੇ ਨਾਲ ਸਾਂਝੀ ਉਹਨਾਂ ਨੇ ਕਰਨੀ ਆ। ਇਸ ਤੋਂ ਬਾਅਦ ਇਹ ਪ੍ਰੋਗਰਾਮ ਇੱਥੇ ਖਤਮ ਨਹੀਂ ਹੋਣਾ, ਸਰਕਾਰ ਦੇ ਨਾਲ ਲਗਾਤਾਰ ਦੇ ਕੋਲ ਚੱਲਣੇ ਨੇ। ਸੋ ਬੇਨਤੀ ਹੈ ਵੀ ਸਾਰੇ ਸਾਥੀ ਜਿੰਨੇ ਦੂਰੋਂ ਨੇੜੇ ਚੱਲ ਕੇ ਆਏ ਨੇ, ਉਹ ਸਾਰੇ ਪੰਡਾਲ ਦੇ ਵਿੱਚ ਆ ਕੇ ਬੈਠਣ। ਹੁਣ ਮੈਂ ਬਹੁਤ ਧੰਨਵਾਦ ਕਰਦਾ ਮਾਰਕੀਟ ਕਮੇਟੀ ਬਾਘਾ ਪੁਰਾਣਾ, ਪੰਜਾਬ ਮੰਡੀ ਬੋਰਡ ਦੇ ਸਾਥੀ ਜੋ ਆਉਣ ਵਾਲੇ ਸਮੇਂ ਵਿੱਚ ਮੋਰਚੇ ਸ਼ਾਮਲ ਹੋ ਰਹੇ ਨੇ, ਉਹਨਾਂ ਨੂੰ ਅਗਲੇ ਦੀ ਰਣਨੀਤੀ ਉਹ ਵੀ ਦੱਸ ਦਿੱਤੀ ਜਾਊਗੀ। ਇੱਕ ਹੋਰ ਬੇਨਤੀ ਹੈ ਵੀ ਕਈ ਜਥੇਬੰਦੀਆਂ ਜਿਹੜੀਆਂ ਨਵੀਆਂ ਸ਼ਾਮਲ ਹੋ ਰਹੀਆਂ ਨੇ, ਕਿਸੇ ਵੀ ਜਥੇਬੰਦੀ ਨੇ ਆਪਣਾ ਜਿਹੜਾ ਫੰਡ ਆ ਉਹ ਨਹੀਂ ਕਿਸੇ ਸਾਥੀ ਨੂੰ ਜਮ੍ਹਾਂ ਕਰਾਉਣਾ, ਕਿਉਂਕਿ ਜੋ ਮੋਰਚੇ ਦੇ ਸੂਨੇ ਮੋਰਚੇ ਦੇ ਸੂਨੇ ਮੁਤਾਬਕ ਹੀ ਅੱਗੇ ਵਧਣਾ। ਤੇ ਇਸ ਦੇ ਨਾਲ ਹੀ ਪੰਜਾਬ ਖੇਤ ਮਜ਼ਦੂਰ ਸਭਾ ਕਾਮਰੇਡ ਬਰਿੰਦਰ ਸਿੰਘ ਜੀ ਆਪਣੇ ਸਾਥੀ ਹੋਏ ਪਹੁੰਚੇ, ਉਹਨਾਂ ਦੀ ਬੇਨਤੀ ਕਰਦਾ ਅਗਲੇ ਸਾਥੀ ਰਜਿੰਦਰ ਕੁਮਾਰ ਜੀ, ਪੈਨਸ਼ਨਰ ਐਸੋਸੀਏਸ਼ਨ, ਉਹ ਸਟੇਜ ਦੇ ਉਹ ਸਾਂਝੀ ਕਰਨ। ਇਹਨਾਂ ਤੋਂ ਬਾਅਦ ਗੁਰਵਿੰਦਰ ਸਿੰਘ ਪੰਨੂ, ਪੀਐਸਪੀਸੀਐਲ ਤੇ ਪੀਐਸਪੀਸੀਐਲ ਕੰਟਰੈਕਟ ਵਰਕਰ ਯੂਨੀਅਨ, ਉਹ ਸਾਥੀ ਤਿਆਰ ਹੈ ਕਿ ਹੁਣ ਸਾਥੀ ਰਜਿੰਦਰ ਕੁਮਾਰ ਜੀ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ, ਵਿਸ਼ੇਸ਼ ਤੌਰ ਤੇ ਇਸ ਧਰਨੇ 'ਚ ਸਾਡੇ ਸੀਆਈਟੀਯੂ ਕਾਮਿਆਂ ਨੂੰ ਅਸ਼ੀਰਵਾਦ ਦੇਣ ਵਾਸਤੇ ਆਏ ਹੋਏ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਸਾਥੀ ਜੋਗਿੰਦਰ ਸਿੰਘ ਜੀ। ਅੱਜ ਸਾਥੀਓ, ਬਹੁਤ ਹੀ ਵਧਾਈ ਦੇ ਪਾਤਰ ਹੈ ਤੁਸੀਂ।
ਕਿ ਇੱਥੋਂ ਦੀਆਂ ਸਰਕਾਰਾਂ ਨੇ ਬਹੁਤ ਜ਼ੋਰ ਲਾਇਆ ਕਿ ਆ ਜਿਹੜਾ ਮੋਰਚਾ ਬਣਿਆ ਹੋਇਆ, ਇਹਨੂੰ ਖੰਡਾ ਦਈਏ। ਮੋਰਚੇ ਦੇ ਵਿੱਚ ਕੁਝ ਧਿਰਾਂ ਨੂੰ ਆਪਣੇ ਵੱਲ।